ਹਾਂਜੀ, ਅੱਜ ਦਿਨ ਹੋ ਗਿਆ ਜੀ ਐਤਵਾਰ ਦਾ ਤੇ ਦੁਪਹਿਰ ਨੂੰ ਆਪਾਂ ਰੋਟੀ ਨਹੀਂ ਖਾਈ ਦੀ ਹੈਗੀ। ਸੋਚਿਆ ਚਲੋ ਚੌਲ ਬਣਾਉਣੇ ਆ। ਤੇ ਦੁਪਹਿਰ ਨੂੰ ਚੌਲ ਵਧੀਆ ਲੱਗਦੇ ਆ, ਮਟਰਾਂ ਵਾਲੇ ਚੌਲ ਵਿੱਚ ਆਲੂ ਪਾ ਕੇ, ਟਮਾਟਰ ਪਾ ਕੇ, ਹਰੀਆਂ ਮਿਰਚਾਂ ਪਾ ਕੇ, ਹੈ ਨਾ, ਪਿਆਜ਼ ਪਾ ਕੇ ਤੇ ਜੀਰਾ ਪਾ ਕੇ ਬਹੁਤ ਟੇਸਟ ਲੱਗਦੇ ਆ, ਹੈ ਨਾ ਚੌਲ। ਤੁਸੀਂ ਵੀ ਮੇਰੀਆਂ ਭੈਣਾਂ, ਹੈ ਨਾ, ਜ਼ਰੂਰ ਬੱਚਿਆਂ ਨੂੰ ਬਣਾ ਕੇ ਦਿਆ ਕਰੋ ਦੁਪਹਿਰ ਨੂੰ ਤੇ ਨਾਲੇ ਆਪ ਖਾਇਆ ਕਰੋ। ਨਾਲ ਖੱਟਾ ਜਾਂ ਦਾਲ ਤੇ ਜਾਂ ਫਿਰ ਅਚਾਰ ਨਾਲ ਖਾਧੇ ਜਾਂਦੇ ਆ, ਬਹੁਤ ਟੇਸਟੀ ਲੱਗਦੇ ਆ। ਤੇ ਜਿਹਨੂੰ ਚੌਲ ਮਿਲ ਜਾਵੇ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਹੈਗੀ, ਨਾ ਦਾਲ ਨਾ ਸਬਜ਼ੀ ਦੀ, ਹੈ ਨਾ। ਤੇ ਚੌਲ ਇੱਕ ਅਜਿਹੀ ਸੌਗਾਤ ਆ ਵੀ ਇਹ ਗਰਮੀਆਂ ਨੂੰ ਵਧੀਆ ਲੱਗਦੇ ਆ ਤੇ ਖਾਧੇ ਵੀ ਜਾਂਦੇ ਬਹੁਤ ਨਿਹਚਾ ਨਾਲ। ਤੇ ਮੇਰੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਮੈਨੂੰ ਵੀ ਵਧੀਆ ਲੱਗਦੇ ਚੌਲ ਲੂਣ ਵਾਲੇ, ਔਰ ਮਿੱਠੇ ਵਾਲੇ ਚੌਲ ਮੈਂ ਬਹੁਤ ਘੱਟ ਖਾਂਦੀ ਹੁੰਦੀ ਹਾਂ। ਤੇ ਚੌਲ ਮੈਨੂੰ ਵੀ ਬਹੁਤ ਟੇਸਟੀ ਲੱਗਦੇ ਆ ਤੇ ਸਾਰਿਆਂ ਦੇ ਪਸੰਦ ਆ ਤੇ ਤੁਹਾਡਾ ਵੀ ਮਨ ਕਰਦਾ ਉਹ ਦੇਖ ਕੇ ਚੌਲ ਖਾਣ ਨੂੰ, ਹੈ ਨਾ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਇਆ ਕਰੋ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ ਜੀ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਦਿਨ ਹੋ ਗਿਆ ਜੀ ਐਤਵਾਰ ਤੇ ਹੋ ਗਿਆ ਦੁਪਹਿਰ ਦਾ ਟਾਈਮ ਤੇ 2:30 ਵਜੇ ਦਾ ਹੋ ਗਿਆ ਟਾਈਮ। ਤੇ ਤੁਹਾਨੂੰ ਪਤਾ ਹੀ ਬੱਚੇ ਜਦੋਂ ਛੁੱਟੀ ਹੁੰਦੀ ਆ ਵੀ ਕੁਛ ਨਾ ਕੁਛ ਮੰਗਦੇ ਆ ਤੇ ਦੁਪਹਿਰ ਨੂੰ ਆਪ ਵੀ ਜੀ ਕਰਦਾ ਕੁਛ ਨਾ ਕੁਛ ਖਾਈਏ ਬਣਾ ਕੇ, ਹੈ ਨਾ। ਅੱਜ ਬਣਾਵਾਂਗੇ ਚੌਲ। ਇਹ ਘਰ ਦੇ ਚੌਲ ਆ ਤੇ ਅਰਬੀ ਛਡਾਏ ਸੀਗੇ ਇੱਥੋਂ ਦੀ। ਘਰ ਦੇ ਚੌਲਾਂ ਦੀ ਬਹੁਤ ਬਰਕਤ ਹੁੰਦੀ ਹੈ ਨਾ। ਜਦੋਂ ਮੁੱਲ ਲਿਆਉਂਦੇ ਆ ਤੇ ਕੁਛ ਕੁ ਜਲਦੀ ਖਤਮ ਹੋ ਜਾਂਦੇ ਨਾ। ਤੇ ਰੱਖ ਲਈ ਆਪਾਂ ਕੜਾਹੀ ਤੇ ਚੌਲ ਬਣਾਵਾਂਗੇ ਤੇਲ ਵਿੱਚ। ਤੇ ਤੇਲ 'ਚ ਵਧੀਆ ਰਹਿੰਦੇ, ਜਦੋਂ ਘੇ ਪਾਉਂਦੇ ਆ ਤੇ ਘੇ ਨਾ ਠੰਡ 'ਚ ਜੰਮ ਜਾਂਦਾ। ਲਓ ਜੀ, ਆਪਾਂ ਭਰ ਕੇ ਕੜਛੀ ਪਾ ਲਈ ਹੈ ਤੇਲ ਦੀ। ਤੇ ਇਹਦੇ ਵਿੱਚ ਮੈਂ ਟਮਾਟਰ, ਹਰੀਆਂ ਮਿਰਚਾਂ, ਆਲੂ, ਪਿਆਜ਼ ਸਾਰਾ ਕੁਛ ਕੱਟ ਲਿਆ ਨਾ। ਤੇ ਤੜਕਾ ਹੁਣ ਲਾਉਣੇ ਆ। ਤੇ ਆਹ ਹੋ ਗਏ ਮਟਰ। ਕੱਲ੍ਹ ਆਲੂ ਮਟਰ ਦੀ ਸਬਜ਼ੀ ਬਣਾਈ ਸੀ ਮੈਂ ਤੇ ਉਹਦੇ ਵਿੱਚ ਮਟਰ ਰੱਖ ਲਏ ਸੀਗੇ। ਮੈਂ ਕਿਹਾ ਚਲੋ ਖੈਰ ਜ਼ਿਆਦਾ ਹੋ ਜਾਣੇ ਮਟਰ, ਵਧੀਆ ਨੀ ਲੱਗਦੇ ਹੈਗੇ, ਤੇ ਕੱਲ੍ਹ ਦੁਪਹਿਰ ਨੂੰ ਚੌਲ ਬਣਾਵਾਂਗੇ, ਆਲੂ ਮਟਰਾਂ ਵਾਲੇ ਚੌਲ ਨਾ ਮਿਕਸ ਦੇ। ਤੇ ਅੱਜ ਚੌਲ ਬਣਾ ਖਾਣੇ ਦੁਪਹਿਰ ਨੂੰ ਮਟਰਾਂ ਵਾਲੇ, ਤੇ ਦੁਪਹਿਰ ਨੂੰ ਵਧੀਆ ਲੱਗਦੇ ਆ। ਤੇ ਅੱਜ ਦਿਨ ਬਹੁਤ ਸੋਹਣਾ ਲੱਗਾ, ਧੁੱਪ ਸਵੇਰ ਤੋਂ ਲੱਗ ਗਈ ਹੈ ਤੇ ਕੱਲ੍ਹ ਵੀ ਧੁੱਪ ਲੱਗੀ ਸੀ। ਤੇ ਖੈਰ ਹੁਣ ਲੱਗਦਾ ਵੀ ਇੱਦਾਂ ਹੀ ਰੋਜ਼ ਰੋਜ਼ ਧੁੱਪ ਲੱਗੀ ਜਾਇਆ ਕਰੂਗੀ ਨਾ, ਠੰਡ ਘਟ ਜਾਣੀ ਆ ਫਿਰ। ਧੁੱਪ ਲੱਗਣ ਠੰਡ ਫਿਰ ਘਟ ਜਾਂਦੀ, ਬਹੁਤ ਫਰਕ ਪੈਂਦਾ ਇਸ ਚੀਜ਼ ਦਾ।
ਲਓ ਜੀ, آپاں ہن نا ਚੌਲਾਂ 'ਚ ਪਾ ਲਿਆ ਪਾਣੀ، ਪਾਣੀ ਪਾ ਕੇ ਰੱਖ ਲਿਆ۔ ਜਦੋਂ ਆਪਾਂ ਥੋੜ੍ਹੇ ਡੁੱਬੇ ਰਹਿਣ ਦਿੰਦੇ ਨਾ, ਫਿਰ ਚੌਲ ਉਬਲਦੇ ਆ, ਜਾਣੀ ਸੋਹਣੇ ਬਣਦੇ ਆ۔ ਤਾਂ ਆਪਾਂ ਜਿਹੜਾ ਵੀ ਜਿੰਨਾ ਵੀ ਸਮਾਨ ਤਿਆਰ ਕੀਤਾ ਨਾ ਤੜਕੇ ਦਾ, ਸਾਰਾ ਇੱਕ ਵਾਰੀ ਪਾ ਦੇਣਾ। ਨਾਲ ਆਲੂ ਪੱਕ ਜਾਣਗੇ، ਜਿਹੜੇ ਆਲੂ ਕੱਚੇ ਰਹਿ ਜਾਂਦੇ ਆ, ਤੜਕੇ ਦੇ ਨਾਲ ਹੀ ਭੁੱਜ ਜਾਣਗੇ ਇਹ۔ ਤੇ ਬਹੁਤ ਵਧੀਆ ਲੱਗਦਾ ਹੈ ਜਦੋਂ ਭੈਣਾਂ ਕਮੈਂਟ ਕਰਦੀਆਂ ਤੇ ਬਹੁਤ ਸੋਹਣਾ ਲੱਗਦਾ ਹੈ ਨਾ۔ ਤੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆਇਆ ਸੀ ਇੰਗਲੈਂਡ ਤੋਂ, ਤੇ ਧੰਨਵਾਦ ਭੈਣੇ ਤੁਹਾਡਾ ਨਾ ਕਮੈਂਟ ਕਰਨ ਦਾ۔ ਤੁਸੀਂ ਇੰਨੀ ਸਪੋਰਟ ਕਰਦੇ ਆ، ਇੰਨਾ ਦਿਲਾਸਾ ਦਿੰਦੇ ਆ ਨਾ, ਤੇ ਬਹੁਤ ਵਧੀਆ ਲੱਗਦਾ ਆ ਤੇ ਹੌਸਲਾ ਮਿਲਦਾ ਤੁਹਾਡੇ ਕਮੈਂਟ ਦੇਖ ਕੇ۔ ਤੇ ਬਾਕੀ ਹੋਰ ਵੀ ਮੇਰੀ ਭਾਣਜੀ ਨੇ ਵੀ ਕਮੈਂਟ ਕੀਤਾ، ਉਹ ਵੀ ਦੇਖਦੇ ਆ، ਰਿਸ਼ਤੇਦਾਰ ਕਾਫੀ ਮੈਨੂੰ ਦੇਖਦੇ ਆ، ਉਹਨਾਂ ਦਾ ਬਹੁਤ ਧੰਨਵਾਦ۔ ਵਿਦੇਸ਼ ਬੈਠੇ ਵੀ ਦੇਖਦੇ ਆ، ਇੰਡੀਆ ਬੈਠੇ ਵੀ ਦੇਖਦੇ ਆ ਨਾ। ਤੇ ਬਸ ਇੱਦਾਂ ਆਪਣੀ ਸਪੋਰਟ ਬਣਾਈ ਰੱਖੋ ਜੀ। ਤੇਲ ਦੀ ਸਮੈਲ ਨਹੀਂ ਆਉਣ ਲੱਗੀ، ਇਹਦੇ ਸਮੈਲ ਆਊਗੀ ਨਾ। ਤੇ ਫਿਰ ਅੱਜ ਕਾਵਾਂ ਰੌਲੀ ਬਹੁਤ ਪਾਈ ਆ ਕਾਵਾਂ ਨੇ। ਤੇ ਕਾਂ ਕੂੰ ਮਰ ਗਿਆ ਲੱਗਦਾ ਮੈਨੂੰ۔ ਬਹੁਤ ਕਾਂ ਇਕੱਠੇ ਹੋਏ، ਮੈਂ ਦੇਖਣ ਡਈ ਸੀ، ਧੁੱਪੇ ਬੈਠੀ ਸੀ। ਦਿਨਾਂ ਥੋੜ੍ਹਾ ਫਰਕ ਪੈ ਗਿਆ ਨਾਲੋਂ، ਦਿਨ ਯਾਨੀ ਵੱਡੇ ਹੋ ਗਏ ਅੱਗੇ ਨਾਲੋਂ، ਥੋੜ੍ਹਾ ਜਿਹਾ ਫਰਕ ਪੈ ਗਿਆ ਅੱਗੇ ਨਾਲੋਂ। ਲਓ ਜੀ, ਤੇਲ ਨਾ ਸੜ ਗਿਆ، ਯਾਨੀ ਤੜ ਗਿਆ ਤੇ ਸਮੈਲ ਆਉਣ ਲੱਗੀ ਇਹਦੀ, ਸੜੇ ਹੋਏ ਦੀ। ਤੇ ਆਪਾਂ 2 ਚਮਚ ਪਾਉਂਦੇ ਆ ਜੀਰੇ ਦੇ। ਲਓ ਜੀ, 2 ਚਮਚ ਪਾਤੇ ਆ। ਤੇ ਜੀਰਾ ਵੀ ਸੜ ਗਿਆ ਇੱਕਦਮ ਹੀ। ਤੇ ਨਾਲ ਹੀ ਆਪਣੇ ਕੱਟਿਆ ਸੀ ਨਾ ਤੜਕਾ, ਉਹ ਵੀ ਪਾਤਾ। ਇੱਦਾਂ ਜਿਹੜੇ ਆਲੂ ਨਾ ਉਹ ਵੀ ਪੱਕ ਜਾਂਦੇ ਆ, ਤਾਂ ਕੱਚੇ ਰਹਿ ਜਾਂਦੇ ਆ। ਤੇ ਫਿਰ ਭੁੱਜਿਆ ਹੋਇਆ ਤੜਕਾ ਸਾਰਾ ਹੀ ਬਹੁਤ ਟੇਸਟੀ ਲੱਗਦਾ ਤੇ ਬੜੀ ਸੋਹਣੀ ਸਮੈਲ ਆਉਂਦੀ ਜੀਰੇ ਦੀ। ਤੇ ਇਹਦੇ ਵਿੱਚ ਆਪਾਂ 2 ਚਮਚ ਮੈਂ ਵੱਡੇ ਲੂਣ ਦੇ ਪਾ ਦੇਣੇ ਆ, ਦੋ ਮਸਾਲੇ ਦੇ ਪਾ ਦੇਣੇ ਆ, ਕਿਉਂ ਹਰੀ ਮਿਰਚ ਪਹਿਲੇ ਹੈਗੀ ਆ ਵਿੱਚ ਇਹਦੇ। ਆਹ ਦੇਖੋ, ਤੇ ਹਰੀ ਮਿਰਚ ਬੱਚੇ ਨਹੀਂ ਖਾਂਦੇ ਹੈਗੇ, ਥੋੜ੍ਹੀ ਬਹੁਤੀ ਪਾਈ ਆ ਮੈਂ। ਤੇ ਪੰਜ ਗਲਾਸ ਪਾ ਦੇਣੇ ਆ ਪਾਣੀ ਦੇ। ਤੇ ਆਹ ਦੇਖੋ, ਆਹ ਮਿਣ ਕੇ ਪੰਜ ਗਲਾਸ ਪਾ ਦੇਣੇ ਆ, ਕਿਉਂ ਇੱਕ ਚੌਲਾਂ ਦੇ ਗਲਾਸ ਦੋ ਗਲਾਸ ਬਣਦੇ ਆ, ਆਪਾਂ ਫਿਰ ਵੀ ਵੱਧ ਪਾਵਾਂਗੇ, ਕਿਉਂ ਘਰ ਦੇ ਚੌਲ ਆ, ਪਾਣੀ ਜ਼ਿਆਦਾ ਪੀਂਦੇ ਹੁੰਦੇ ਆ।
تے تھوڑی جیہی ہلدی پاواں گے کلر واسطے، اوہ سوہنی لگدی آ۔ کلر وچ آیا نا ہلدی دا، تے دوپہر کھانے آں فیر۔ لو جی، سمیل آن لگی ایہدی ودھیا۔ تے تھوڑا ہن تڑکا روسٹ ہو گیا، تاں آپاں ایہدے وچ جو وی پاؤنا پا دئیے۔ لو جی، چمچ پا تے آپاں دو بھر بھر کے، تے دو ہی پا دینے مصالحے دے۔ آہ لو ਜੀ، تے تھوڑی جیہی آپاں ہلدی پاواں گے کلر واسطے۔ تے نال ہی آپاں پا دینے مٹر۔ تے مٹر چلو ہو ہی جاندے آ، ہے نا۔ دیکھو جی، اج دوپہرے ہے نا، تہاڈا وی من کروگا اسیں وی چول بنا کے کھائیے دوپہرے دوپہرے، ہے نا۔ آہ لو ਜੀ، ਮਟਰ ਵੀ ਪਾ ਤੇ ਆਪਾਂ وچ ایہدے۔ تے بھینو، تسیں دوپہر نوں ਜ਼ਰੂਰ ਚੌਲ ਬਣਾ ਕੇ کھایا کرو کہ ہن گرمی آ جانی اے تے ودھیا لگنے چول۔ تے آپاں ہن پنج گلاس پانی دے پا دینے آ من کے۔ دو ہو گئے۔ آہ تن۔ چلو ਜੀ، ہن چول وچ پا دئیے تے فیر تہانوں جدوں بن گئے فیر دکھاؤنے کداں دے۔ لو جی، ਟੇਸਟੀ ਟੇਸਟੀ ਚੌਲ ਬਣ ਕੇ ਹੋ ਗਏ ਤਿਆਰ। تے آہ ਦੇਖੋ ਜੀ، ਭਾਫਾਂ ਨਿਕਲਣ ਡਈਆਂ ਆ۔ تے ਮੈਂ ہن ایہنوں پاؤں گی پلیٹ وچ۔ تے ہجے جداں کہندے نیں ਭਾਫ ਨਾਲ ہور ਬਣ جاندے آ۔ تے میں ਭਾਫ ਜਾਣੀ گھٹ لوائی اے، ਭਾਫ ਨਾਲ ਹੋ جانے آ ایہہ ਹੌਲੀ ਹੌਲੀ۔ تے وچے ਮਟਰ، ਆਲੂ، ਕਿਆ ਬਾਤਾਂ ਵੀ ਚੌਲਾਂ ਦੀ، ਹੈ ਨਾ। تے ਥਾਲ 'ਚ ਪਾਉਨੇ آں، ਭਾਫ ਨਾਲ ਕੱਲੇ ਕੱਲੇ ਹੋ ਜਾਂਦੇ ਆ۔ تے آپاں بس نا کاہلی پئی سیگی، ਫਟਾਫਟ کھائیے ਚੌਲਾਂ ਨੂੰ، ਹੈ ਨਾ। تے نال کھٹا وی ودھیا لگدا آ، دال وی۔ اور کئی میریاں بھیناں چول وی، اوہ سوری، اچار وی لیندیاں نال، اوہ وی سوہنا لگدا اچار وی نال، ہے ਨਾ۔ تے ਚਲੋ ਖਾਈਏ ਹੁਣ। ਲਓ ਜੀ, ਮਟਰਾਂ ਵਾਲੇ ਚੌਲ ਖਾ ਲਏ ਆ ਤੇ ਬੱਚਿਆਂ ਨੂੰ ਵੀ ਖਵਾਤੇ ਆ। ਤੇ ਉਧਰ اج میرے کپڑے وی سک گئے۔ اک کل دی دھپ لوائی سیگی تے اک اج دی ہو گئی، تے دو دناں چ کپڑے سکے آ۔ تے جے ایداں رکھ لو تے فیر ਠਰੂ ਠਰੂ ਜਿਹੇ ਹੁੰਦੇ رہندے آ۔ دیکھو جی، بناں دھپ توں کپڑے سکدے نہیں ہیگے، دھپ دے نال ہی سکدے آ۔ بھاویں سکا لو ایہناں نوں مشین چ نا، فیر وی اوہ گل نہیں بندی ہیگی تے جو سکا کے ملدی آ راحت کپڑیاں نوں، ہے نا، دھپ وچ۔
ਤੇ ਦੁਪਹਿਰ ਨੂੰ ਵਧੀਆ ਲੱਗਦੇ ਚੌਲ। ਤੇ ਹੁਣ ਗਰਮੀ ਆ ਗਈ ਆ ਭੈਣਾਂ, ਤੁਸੀਂ ਹੁਣ ਚੌਲ ਬਣਾ ਕੇ ਖਾਇਆ ਕਰੋ, ਸੋਹਣੇ ਲੱਗਦੇ ਆ। ਤੇ ਤਿੰਨ ਟਾਈਮ ਅਸੀਂ ਰੋਟੀ ਨਹੀਂ ਖਾਈਦੀ, ਦੋ ਟਾਈਮ ਰੋਟੀ ਖਾਈਦੀ। ਕਈ ਜਿੱਦਾਂ ਭੈਣਾਂ ਦੋ ਟਾਈਮ, ਤਿੰਨ ਟਾਈਮ ਰੋਟੀ ਖਾਂਦੇ ਆ, ਆਪਾਂ ਤਾਂ ਬਸ ਦੋ ਟਾਈਮ ਰੋਟੀ ਖਾਈਦੀ ਆ। ਤੇ ਫਿਰ ਵਲੌਗ ਹੋਣਾ ਲੰਬਾ, ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।